ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾ ਰਿਹਾ, ਅੱਜ 13 ਜੂਨ 2025 ਦਿਨੇ 12 ਵਜੇ ਭਾਖੜਾ ਨਹਿਰ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਇਹ ਦੇਖ ਸਕਦੇ ਹੋ ਤੁਸੀਂ ਭਾਖੜਾ ਨਹਿਰ ਦੇ ਵਿੱਚ ਪਾਣੀ ਦਾ ਲੈਵਲ, ਕਿਉਂਕਿ ਕੁਝ ਦਿਨ ਪਹਿਲੇ ਮੈਂ ਵੀਡੀਓ ਪਾਈ ਸੀ, ਉਹਦੇ ਪਾਣੀ ਦਾ ਲੈਵਲ ਕਾਫੀ ਡਾਊਨ ਸੀ। ਅੱਜ ਤੁਸੀਂ ਦੇਖ ਸਕਦੇ ਹੋ ਕੰਢਿਆਂ ਦੇ ਨਾਲੋਂ ਕੁਝ ਫੁੱਟ ਹੀ ਡਾਊਨ ਆ। ਇਹ ਆ ਜੀ ਅੱਜ ਦੀ 13 ਜੂਨ 2025 ਦੀ ਤਾਜ਼ਾ ਸਥਿਤੀ। ਇਹ ਦੇਖ ਸਕਦੇ ਹੋ ਤੁਸੀਂ ਰੋਪੜ ਜੋ ਨੰਗਲ ਚੌਂਕ ਦੇ ਸਾਹਮਣੇ ਨਹਿਰ ਤੇ ਪੁਲ ਆ, ਉੱਥੇ ਦੇਖੋ ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪੁਲ ਤੋਂ ਅੱਗੇ ਨੀਵੀਂ ਜਗ੍ਹਾ ਆ। ਇੱਥੇ ਦੇਖੋ ਪੂਰੇ ਪ੍ਰੈਸ਼ਰ ਦੇ ਨਾਲ, ਸਪੀਡ ਦੇ ਨਾਲ ਪਾਣੀ ਜਾ ਰਿਹਾ। ਇਹ ਆ ਜੀ ਰੋਪੜ ਸ਼ਹਿਰ ਦੇ ਸਾਹਮਣੇ ਨੰਗਲ ਚੌਂਕ ਦੇ ਬਿਲਕੁਲ ਸਾਹਮਣੇ। ਇਹ ਆ ਜੀ ਪਾਣੀ ਦੀ ਅੱਜ ਦੀ ਤਾਜ਼ਾ ਸਥਿਤੀ। ਪਾਣੀ ਦਾ ਰੰਗ ਦੇਖੋ ਪੂਰਾ ਸਾਫ਼ ਆ। ਜੇਕਰ ਮੀਂਹ ਵਗੈਰਾ ਪੈਂਦੇ ਹੋਣ ਤੇ ਸਾਈਡਾਂ ਤੋਂ ਪਾਣੀ ਘੁਲ ਕੇ ਵਿੱਚ ਪੈ ਜਾਂਦਾ, ਜਿਹਦੇ ਨਾਲ ਮਿੱਟੀ ਵੀ ਘੁਲ ਕੇ ਆ ਜਾਂਦੀ ਹੈ ਔਰ ਰੰਗ ਥੋੜ੍ਹਾ ਘਸਮੈਲਾ ਹੋ ਜਾਂਦਾ। ਪਰ ਇਹ ਪਾਣੀ ਦਾ ਰੰਗ ਤੁਸੀਂ ਦੇਖੋ ਬਿਲਕੁਲ ਸਾਫ਼ ਸੁਥਰਾ। ਪਹਿਲੇ ਲੈਵਲ ਕਾਫੀ ਘੱਟ ਹੁੰਦਾ ਸੀ, ਕਿਉਂਕਿ ਅੱਜ ਕੱਲ੍ਹ ਖੇਤਾਂ ਦੇ ਵਿੱਚ ਵੀ ਪਾਣੀ ਦੀ ਕਾਫੀ ਜ਼ਰੂਰਤ ਆ, ਜਿਹਦੀ ਵਜ੍ਹਾ ਦੇ ਨਾਲ ਪਾਣੀ ਵੀ ਭਾਰੀ ਮਾਤਰਾ ਦੇ ਵਿੱਚ ਅੱਜ ਨਹਿਰ ਵਿੱਚ ਛੱਡਿਆ ਹੋਇਆ। ਇਹ ਸਾਹਮਣੇ ਦੇਖੋ ਤੁਸੀਂ ਜੋ ਨੰਗਲ ਚੰਡੀਗੜ੍ਹ ਨੈਸ਼ਨਲ ਹਾਈਵੇ ਆ, ਉੱਥੇ ਟ੍ਰੈਫਿਕ ਚੱਲ ਰਹੀ ਆ। ਸਾਹਮਣੇ ਦੇਖ ਸਕਦੇ ਹੋ ਗੱਡੀਆਂ ਲੰਘਦੀਆਂ। ਇਹ ਆ ਜੀ ਨਹਿਰ ਤੋਂ ਪਾਰ ਚੰਡੀਗੜ੍ਹ ਨੰਗਲ ਨੈਸ਼ਨਲ ਹਾਈਵੇ। ਇਹ ਦੇਖੋ ਜੀ ਪਾਣੀ ਦਾ ਲੈਵਲ, ਪਾਣੀ ਦਾ ਰੰਗ, ਜੋ ਕਿ ਪਹਿਲਾਂ ਦੇ ਮੁਕਾਬਲੇ ਅੱਜ ਲੈਵਲ ਹਾਈ ਆ। ਉੱਪਰੋਂ ਸ਼ਾਇਦ 4 ਜਾਂ 5 ਫੁੱਟ ਹੀ ਡਾਊਨ ਆ। ਇਹ ਹੈ ਜੀ ਇਹਦੀ ਅੱਜ ਦੀ ਤਾਜ਼ਾ ਸਥਿਤੀ ਭਾਖੜਾ ਨਹਿਰ ਦੇ ਵਿੱਚ ਪਾਣੀ ਦੀ। ਇਹ ਭਾਖੜਾ ਨਹਿਰ ਨੰਗਲ ਡੈਮ ਤੋਂ ਨਿਕਲਦੀ ਹੈ ਜੀ। ਸਾਹਮਣੇ ਦੇਖੋ ਕੰਢਿਆਂ ਤੋਂ ਲੈਵਲ ਦੇਖ ਸਕਦੇ ਹੋ, ਇੱਧਰੋਂ ਵੀ ਦੇਖ ਸਕਦੇ ਹੋ ਲੈਵਲ। ਇਹ ਹੈ ਜੀ ਪਾਣੀ ਅੱਜ ਪਹਿਲੇ ਦੇ ਮੁਕਾਬਲੇ ਕਾਫੀ ਮਾਤਰਾ ਦੇ ਵਿੱਚ ਵੱਧ ਛੱਡਿਆ ਹੋਇਆ ਪਾਣੀ। ਇਹ ਹੈ ਜੀ ਤਾਜ਼ਾ ਸਥਿਤੀ ਅੱਜ 13 ਜੂਨ 2025 ਦਿਨੇ 12 ਵਜੇ ਦੀ ਮੈਂ ਸਥਿਤੀ ਦਿਖਾ ਰਿਹਾ ਤੁਹਾਨੂੰ।
ਦੇਖੋ ਸਾਹਮਣੇ ਪਾਣੀ ਦਾ ਲੈਵਲ ਦਿਖ ਰਿਹਾ, ਕਾਫੀ ਹਾਈ ਆ ਅੱਜ। ਇਹ ਜੋ ਰੋਪੜ IIT ਦੇ ਸਾਹਮਣੇ ਛੋਟਾ ਪੁਲ ਆ, ਇਹ ਛੋਟੇ ਪੁਲ ਤੋਂ ਮੈਂ ਦਿਖਾ ਰਿਹਾ ਜਿੱਧਰੋਂ ਪਾਣੀ ਆ ਰਿਹਾ ਔਰ ਜਿੱਧਰ ਨੂੰ ਜਾ ਰਿਹਾ। ਇਸ ਤੋਂ ਬਾਅਦ ਉਧਰ ਵੀ ਦਿਖਾਉਣਾ। ਇਹ ਦੇਖੋ, ਪੁਲ ਤੋਂ ਪਾਣੀ ਦਾ ਲੈਵਲ ਦੇਖ ਸਕਦੇ ਹੋ ਕਿੰਨਾ ਡਾਊਨ ਆ, 4 ਫੁੱਟ ਡਾਊਨ ਹੋਊਗਾ। ਇਹ ਆ ਜੀ ਅੱਜ ਦੀ ਤਾਜ਼ਾ ਸਥਿਤੀ। Bhakhara Nehar, ਇਹ ਮੈਂ ਰੋਪੜ ਸ਼ਹਿਰ ਦੇ ਸਾਹਮਣੇ ਤੁਹਾਨੂੰ ਦਿਖਾ ਰਿਹਾ ਜੀ। ਇਹ IIT ਦਾ ਸਾਹਮਣੇ ਜੋ ਪੁਲ ਆ, ਉਹ ਜਿੱਧਰ ਨੂੰ ਪਾਣੀ ਜਾ ਰਿਹਾ, ਇਹ ਦੇਖੋ ਉਧਰ ਦੀ ਸਥਿਤੀ ਵੀ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਜੀ ਲੈਵਲ ਪਾਣੀ ਦਾ। ਇਹ ਹੈ ਜੀ ਭਾਖੜਾ ਨਹਿਰ ਦੇ ਵਿੱਚ ਪਾਣੀ ਦਾ ਅੱਜ ਲੈਵਲ। ਇਹ ਤੁਹਾਨੂੰ ਦਿਖਾਈ ਜੀ ਭਾਖੜਾ ਨਹਿਰ ਦੇ ਵਿੱਚ ਅੱਜ 13 ਜੂਨ 2025 ਦਿਨੇ 12 ਵਜੇ ਭਾਖੜਾ ਨਹਿਰ ਦੇ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।